ਕਬੀਰ ਅਵਰਹ ਕਉ ਉਪਦੇਸ ਤੇ ਮੁਖ ਮੈਂ ਪਰ ਹੈ ਰੇਤ ਰਾਸ ਬਰਾਨੀ ਰਾਖਤੇ ਖਾਇਆ ਘਰ ਕਾ ਖੇਤ ਕਬੀਰ ਸਾਧੂ ਕੀ ਸੰਗਤ ਰਹੋ ਜਉ ਕੀ ਭੂਸੀ ਖਾਓ ਹੋਨ ਹਾਰ ਸੋ ਹੋਏ ਹੈ ਸਾਕਤ ਸੰਗ ਨਾ ਜਾਓ ਕਬੀਰ ਸੰਗਤ ਸਾਧ ਕੀ ਦੇਨ ਦੇਨ ਦੂਣਾ ਹੇਤ ਸਾਖਤਕਾਰੀ ਕੰਬਰੀ ਧੋਏ ਹੋਏ ਨਾ ਸੇਤ ਕਬੀਰ ਮਨ ਮੁੰਡਿਆ ਨਹੀਂ ਕੇਸ ਮਡਾਏ ਕਾਈ ਜੋ ਕਿਛ ਕੀਆ ਸੋ ਮਨ ਕੀਆ ਮੁੰਡਾ ਮੁੰਡ ਅਜਾਇ ਕਬੀਰ ਰਾਮ ਨਾ ਛੋਡੀਐ ਤਨ ਤਨ ਜਾਏ ਤਾਂ ਜਾਓ ਕਰਮ ਕਮਲ ਚਿਤ ਬੀਦਿਆ ਹਰਾ ਮਹਿ ਨਾਮ ਸਮਾਉ ਕਬੀਰ ਜੋ ਹਮ ਜੰਤ ਬਜਾਵਤੇ ਟੂਟ ਗਈ ਸਬ ਤਾਰ ਜੰਤ ਵਿਚਾਰਾ ਕਿਆ ਕਰੈ ਚੱਲੇ ਬੁਜਾਵਨ ਹਾਰ ਕਬੀਰ ਮਾਏ ਮੂੰਡੋ ਤੇ ਗੁਰੂ ਕੀ ਜਾ ਤੇ ਭਰਮ ਨਾ ਜਾਏ ਆਪ ਡੁੱਬੇ ਚੋ ਬੀਦ ਮਹਿ ਚੇਨੇ ਦੀਏ ਬਹਾਈ ਕਬੀਰ ਜੀਤੇ ਪਾਪ ਕੀਏ ਰਾਖੇ ਤਲੈ ਦੁਰਾਈ ਪ੍ਰਗਟ ਭਏ ਨਦਾਨ ਸਭ ਜਬ ਪੂਛੇ ਧਰਮ ਰਾਏ ਕਬੀਰ ਹਰ ਕਾ ਸਿਮਰਨ ਛਾੜਕੈ ਪਾਲਿਉ ਬਹੁਤ ਕਟੰਬ ਤੰਦਾ ਕਰਤਾ ਰਹਿ ਗਿਆ ਭਾਈ ਰਹਿਆ ਨਾ ਬੰਦ ਕਬੀਰ ਹਰ ਕਾ ਸਿਮਰਨ ਛਾੜਕੈ ਰਾਤ ਜਗਾਵਨ ਜਾਏ ਸਰਪਨ ਹੋਇ ਕੈ ਔਤਰੈ ਜਾਏ ਆਪਣੇ ਖਾਇ ਕਬੀਰ ਹਰ ਕਾ ਸਿਮਰਨ ਛਾੜਕੈ ਉਹੋ ਹੀ ਰਾਖੈ ਨਾਰ ਗਧ ਹੀ ਹੋਇ ਕੈ ਔਤਰੈ ਭਾਰ ਸਹਿ ਮਨ ਚਾਰ ਕਬੀਰ ਚਤਰਾਈ ਅਤ ਕਣੀ ਹਰ ਜਪਹਿ ਹਿਰਦੈ ਮਾਹੇ ਸੂਰੀ ਉਪਰ ਖੇਲਨਾ ਗਿਰਾਤਾ 타 타ਰ ਨਾਹੀ ਕਬੀਰ ਸੋਈ ਮੁਖ ਧਨ ਹੈ ਜਾ ਮੁਖ ਕਹੀਐ RAM ਦੇਹੀ ਕਿਸ ਕੀ ਬਾਪਰੀ ਪਵਿੱਤਰ ਹੋਏ ਗੋਗਰਾਮ ਕਬੀਰ ਸੋਈ ਕੁਲ ਭਲੀ ਜਾ ਕੁਲ ਹਰ ਕੋ ਦਾਸ ਜਿਹੇ ਕੁਲ ਦਾਸ ਨਾ ਉਪਜੈ ਸੋ ਕੁਲ ਢਾਕ ਪਲਾਸ ਕਬੀਰ ਹੈ ਗਏ ਬਾਹਨ ਸਗਨ ਘਨ ਲੱਖ ਧਜਾ ਫਹਿਰਾਹੀ ਆ ਸੁਖ ਤੇ ਭਿਖਿਆ ਭਲੀ ਜੋ ਹਰਿ ਸਿਮਰਤ ਦਿਨ ਜਾਏ ਕਬੀਰ ਸਭ ਜਗ ਹਉ ਫਿਰਿਓ ਮਾਨਦਨ ਕੰਧ ਚੜਾਏ ਕੋਈ ਕਾਹੂ ਕੋ ਨਹੀਂ ਸਭ ਦੇਖੀ ਠੋਕ ਬਜਾਏ ਮਾਰਗ ਮੋਤੀ ਬੀਥਰੇ ਅੰਦਾ ਨਿਕਸਿਓ ਆਏ ਜੋਤ ਬਿਨਾ ਜਗਦੀਸ ਕੀ ਜਗਤ ਉਲੰਗੇ ਜਾਏ ਬੁੱਢਾ ਵੰਸ ਕਬੀਰ ਕਾ ਉਪਜਿਓ ਪੂਤ ਕਮਾਲ ਹਰ ਕਾ ਸਿਮਰਨ ਛਾੜਕੈ ਘਰ ਲੇ ਆਇਆ ਮਾਲ ਕਬੀਰ ਸਾਧੂ ਕੋ ਮਿਲਨੇ ਜਾਈਐ ਸਾਥ ਨਾ ਲੀ ਜੈ ਕੋਇ ਪਛਾ ਪਉ ਨਾ ਦੀ ਜੀਐ ਆਗੈ ਹੋਇ ਸੋ ਹੋਇ ਕਬੀਰ ਜਗ ਬਾਂਧਿਓ ਜਿਹੇ ਜੇ ਵਰੀ ਤੇਹ ਮਤ ਬੰਧੂ ਕਬੀਰ ਜਹਿ ਆਤਾ ਲੋਨ ਜਿਉ ਸੋਨ ਸਮਾਨ ਸਰੀਰ ਕਬੀਰ ਹੰਸ ਉੱਡਿਓ ਤਨ ਗਾਢਿਓ ਸੋ ਜਾਈ ਸਹਿ ਨਾ ਹਜੂ ਜਿਉ ਨਾ ਛੋਡਾਈ ਰੰਕਾਈ ਨੈਨਾ ਕਬੀਰ ਨੈਨ ਨਿਹਾਰੋ ਤੁਜ ਕੋ ਸਰਮਣ ਸੁਨੋ ਤੋ ਲਾਓ ਬੈਨ ਉਚਰੋ ਤੋ ਨਾਮ ਜੀ ਚਰਨ ਕਮਲ ਰਿਤ ਠਾ ਕਬੀਰ ਸੁਰਗ ਨਰਕ ਤੇ ਮੈਂ ਰਹਿਓ ਸਤਗੁਰ ਕੀ ਪਰਸਾਦ ਚਰਨ ਕਮਲ ਕੀ ਮौज ਮਹਿ ਰਹੋ ਅੰਤ ਅਰ ਆਦ ਕਬੀਰ ਚਰਨ ਕਮਲ ਕੀ ਮौज ਕੋ ਕਹਿ ਕੈਸੇ ਉਨਮਾਨ कहिबे को सूबा नहीं देखा ही परवान कबीर देख कह के कहूं कहे ना को पते आए हर जैसा तैसा उही रहूं हरख गुण गाए कबीर चुगै चतारै पी चुगै चुग चुग चतारै जैसे बचरह कूज मन माया ममतारै ਕਬੀਰ ਅੰਬਰ ਕਨ ਹਰਸ਼ਾਇਆ ਬਰਖ ਪਰੇ ਸਰਤਾਲ ਚਾਤ੍ਰਿਕ ਜਿਉ ਤਰਸਤ ਰਹਿ ਤਿਨ ਕੋ ਕੌਨ ਹਵਾਲ ਕਬੀਰ ਚੱਕਈ ਜੋ ਨਿਸਬੀਸਰੈ ਆਏ ਮਿਲੈ ਪਰਬਾਤ ਜੋ ਨਰ ਬਿਸਰੇ ਰਾਮ ਸਿਉ ਨਾ ਦਿਨ ਮਿਲੇ ਨਾ ਰਾਤ ਕਬੀਰ ਰਹਿ ਨਾਇਰ ਬਿਸ਼ੋਰਿਆ ਰਹੋ ਰੇ ਸੰਖਮ ਝੂਰ ਦੇਵਲ ਦੇਵਲ ਧਾੜੀ ਦੇਸ ਹੈ ਉਗਵਤ ਸੂਰ ਕਬੀਰ ਸੂਤਾ ਕਿਆ ਕਰਹਿ ਜਾਗ ਰੋਏ ਭੈ ਦੁਖ ਜਾ ਕਾ ਬਾਸਾ ਗੋਰ ਮਹਿ ਸੋ ਕਿਉ ਸੋਐ ਸੁਖ ਕਬੀਰ ਸੂਤਾ ਕਿਆ ਕਰਹਿ ਉਠਕੇ ਨਾ ਜਪਹਿ ਮਰਾਰ ਇਕ ਦਿਨ ਸੋਵਨ ਹੋਏ ਗੋ ਲਾਂਬੇ ਗੋੜ ਪਸਾਰ ਕਬੀਰ ਸੂਤਾ ਕਿਆ ਕਰਹਿ ਬੈਠਾ ਰਹੋ ਅਰ ਜਾਗ ਜਾ ਕੇ ਸੰਗ ਤੇ ਬੀਛਰਾ ਤਾਹੀ ਕੇ ਸੰਗ ਲਾਗ ਕਬੀਰ ਸੰਤ ਕੀ ਗੈਲ ਨਾ ਛੋਡੀ ਐ ਮਾਰਗ ਲਾਗਾ ਜਾ ਪੇਖਤ ਹੀ ਪਨੀਤ ਹੋਏ ਭੇਟ ਤ ਜਪੀਐ ਨਾਮ ਕਬੀਰ ਸਾਖਤ ਸੰਗ ਨਾ ਕੀਜੀਐ ਦੂਰ ਹੈ ਜਾਈਐ ਭਾਗ ਵਾਸਨ ਕਾ ਰੂਪਰਸੀ ਐ ਤਉ ਕਛ ਲਾਗੇ ਦਾਗ ਕਬੀਰ ਆ ਰਾਮ ਨਾ ਚੀਤਿਓ ਜਰਾ ਪਹੁੰਚਿਓ ਆਏ ਲਾਗੀ ਮੰਦਰ ਦਵਾਰ ਤੇ ਹਬ ਕਿਆ ਕਾਢਿਆ ਜਾਏ ਕਬੀਰ ਕਾਰਨ ਸੋ ਭਇਓ ਜੋ ਕੀਨੋ ਕਰਤਾਰ ਤਿਸ ਬਿਨੰ ਦੂ ਸਰ ਕੋ ਨਹੀਂ ਏ ਕੈ ਸਰਜਨ ਹਾਰ ਕਬੀਰ ਫਲ ਲਾਗੇ ਫਲਨ ਪਾਕਨ ਲਾਗੇ ਆਂਬ ਜਾਏ ਪਹੁੰਚੈ ਖਸਮ ਕੋ ਜੋ ਬੀਚ ਨਾ ਖਾਈ ਕਾਂਬ ਕਬੀਰ ਠਾਕੁਰ ਪੂਜਹਿ ਮੋਲ ਲੈ ਮਨ ਹੱਥ ਤੀਰਥ ਜਾਏ ਦੇਖਾ ਦੇਖੀ ਸਵਾਗ ਧਰ ਭੂਲੇ ਪਟਕਾ ਖਾਹੇ ਕਬੀਰ ਪਾਹਨ ਪਰਮੇਸ਼ਰ ਕੀ ਆ ਪੂਜਾ ਸਭ ਸੰਸਾਰ ਇਸ ਪਰਵਾਸੀ ਜੋ ਰਹੇ ਬੂਡੇ ਕਾਲੀ ਧਾਰ ਕਬੀਰ ਕਾਗਿਦ ਕੀਓ ਭਰੀ ਮਸਕੇ ਕਰਮ ਕਪਾਟ ਪਾਹਨ ਬੂਰੀ ਪਿਰਥਮੀ ਪੰਡਤ ਪਾੜੀ ਬਾਤ ਕਬੀਰ ਕਾਲ ਕਰੰਤਾ ਅਬਹਿ ਕਰ ਅਬ ਕਰਤਾ ਸੋਇ ਤਾਲ ਪਾਛੈ ਕਛੂ ਨਾ ਹੋਏਗਾ ਜੋ ਸਿਰ ਪਰ ਆਵੈ ਕਾਲ ਕਬੀਰ ਐ ਸਾਜੰਤਿਕ ਦੇਖਿਆ ਜੈਸੀ ਧੋਈ ਲਾਖ ਦੀ ਸਹਿ ਚੰਚਲ ਬਹੁ ਗੁਨਾ ਮਤਹੀਂ ਨਾ ਨਾ ਪਾਕ ਕਬੀਰ ਮੇਰੀ ਬੁੱਧ ਕੋ ਜਮਨਾ ਕਰੈ ਤਿਸ ਕਾਰ ਜਿਨ ਇਹੋ ਜਮੂਆ ਸਿਰ ਜਿਆ ਸੋ ਜਪਿਆ ਪਰਵਦਗਾਰ ਕਬੀਰ ਕਸਤੂਰੀ ਭਇਆ ਭਵਰ ਭਏ ਸਬਦ ਆਸ ਜਿਉਂ ਜਿਉ ਭਗਤ ਕਬੀਰ ਕੀ ਤਿਉ ਤਿਉ ਰਾਮ ਨਿਵਾਸ ਕਬੀਰ ਗਹਿ ਗਜ ਪਰਿਓ ਕਟੰਬ ਕੈ ਕੰਠੈ ਰਹਿ ਗਇਓ ਰਾਮ ਆਏ ਪਰੇ ਧਰਮ ਰਾਏ ਕੇ ਵਿਚਹਿ ਧੂਮਾ ਧਾਮ ਕਬੀਰ ਸਾਖਤ ਤੇ ਸੂਕਰ ਭਲਾ ਰਖੈ ਆਛਾ ਗਾਂਵ ਉਹ ਸਾਖਤ ਬਪਰਾ ਮਰ ਗਿਆ ਕੋਈ ਨਾ ਲਹਿ ਨਾ ਕਬੀਰ ਕੌਡੀ ਕੌਡੀ ਜੋਰ ਕੇ ਜੋਰੇ ਲੱਖ ਕਰੋੜ ਚਲਤੀ ਬਾਰ ਨਾ ਕਛ ਮਿਲੇਉ ਲਈ ਲੰਗੋਟੀ ਤੋੜ ਕਬੀਰ ਬੈਸਨ ਹੋਆ ਤਾਂ ਕਿਆ ਭਇਆ ਮਾਲਾ ਮੇਲੀ ਚਾਰ ਬਾਹਰ ਕੰਚਨ ਬਾਰਹਾ भीतर भरी पंगार कबीर रोड़ा हुए रहो बात का अज मन का अपमान ऐसा कोई दास होए ताहे मिले भगवान कबीर रोड़ा हुआ ता क्या भया पंथी को दुख दे ऐसा तेरा दास है ज्यों धरनी महखे